ਦੋ, ਤਿੰਨ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਉਸ ਮਰੀਜ਼ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਜਿਨ੍ਹਾਂ ਨੂੰ ਸ਼ੂਗਰ 500 ਸ਼ੂਗਰ ਸੀ, 500 ਤੋਂ ਉਹ ਆਪ ਵੀ ਦੱਸਣਗੇ ਆਪਦੀ ਜ਼ਬਾਨੀ, 240 ਸ਼ੂਗਰ ਰਹਿ ਗਈ ਹੈ। ਹੁਣ ਇਹਨਾਂ ਦੀ ਦਵਾਈ ਜਿਹੜੀ ਅਸੀਂ ਬਿਲਕੁਲ ਬੰਦ ਕਰਾ ਦਿੱਤੀ ਹੈ ਤੇ ਹੁਣ ਜਿਹੜੀ ਦਵਾਈ ਇਹਨਾਂ ਨੂੰ ਖਾਣ ਦੀ ਲੋੜ ਨਹੀਂ। ਬਾਕੀ ਮੇਰੀ ਬੇਨਤੀ ਹੈ, ਮੈਂ ਸ਼ਾਰਟਕਟ ਹੀ ਜਿਹੜੀ ਹੈ ਇਹ ਵੀਡੀਓ ਬਣਾਉਣੀ ਚਾਹੁੰਦਾ ਹਾਂ। ਆਹ ਜਿਹੜੀ ਤੁਸੀਂ ਦਵਾਈ ਵੇਖ ਰਹੇ ਹੋ, ਇਹ ਜੜੀਆਂ ਬੂਟੀਆਂ ਦੀ ਤੋਂ ਤਿਆਰ ਕੀਤੀ ਹੋਈ ਦਵਾਈ ਹੈ, ਦੇਸੀ ਦਵਾਈ ਜਿਹਨੂੰ ਕਹਿ ਦਿੰਦੇ ਆ ਆਪਾਂ ਪੰਜਾਬੀ ਦੇ ਵਿੱਚ। ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਜਿਹੜੇ ਸੀ, ਉਹ ਦੇਸੀ ਦਵਾਈ ਹਕੀਮਾਂ ਤੋਂ ਜਾਂ ਵੈਦ ਤੋਂ ਜਾ ਕੇ ਪੁੜੀਆਂ ਲੈ ਲੈਣੀਆਂ ਤੇ ਠੀਕ ਹੋ ਜਾਣਾ। ਅਸੀਂ ਕੀ ਕਰਦੇ? ਅਸੀਂ ਅੰਗਰੇਜ਼ੀ ਦਵਾਈਆਂ ਵੱਲੇ ਹੋ ਗਏ ਆਂ, ਵੱਡੇ ਵੱਡੇ ਹਸਪੀਟਲਾਂ ਵੱਲੇ ਚਲੇ ਗਏ ਆਂ। ਵੱਡੇ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੈ। ਜਿਹੜੇ ਗਰੀਬ ਲੋਕ ਆ ਨਾ, ਖਾਸ ਕਰਕੇ ਤਗੜੇ ਜਿਹੜੇ ਲੋਕ, ਉਹ ਤੇ ਦਵਾਈ ਖਾ ਸਕਦੇ ਆ, ਗਰੀਬ ਲੋਕ ਜਿਹੜੇ ਆ ਉਹ ਇੰਨਾ ਪੈਸਾ ਕਿੱਥੋਂ ਲਿਆਉਣਗੇ? ਉਹ ਆਪਣਾ ਇਲਾਜ ਨਹੀਂ ਕਰਾ ਸਕਦੇ। ਇਸ ਕਰਕੇ ਆਹ ਜਿਹੜੀ ਦਵਾਈ ਹੈ, ਇਹ ਹਰ ਇੱਕ ਰੋਗ ਦੀ ਦਵਾਈ ਹੈ। ਜਿਸ ਤਰ੍ਹਾਂ ਵੇਖੋ, ਬਵਾਸੀਰ ਜਿਹੜੀ ਹੈ ਨਾ, ਬਵਾਸੀਰ ਜਿਹੜੀ ਹੈ, ਇਹ ਤਿੰਨ ਤਰ੍ਹਾਂ ਦੀ ਹੈ। ਇਹ ਮਹੁਕੇ ਵਾਲੀ ਬਵਾਸੀਰ, ਖੁਸ਼ਕ ਬਵਾਸੀਰ ਤੇ ਖੂਨੀ ਬਵਾਸੀਰ। ਗਰੰਟਡ ਦਵਾਈ ਅਸੀਂ ਬਵਾਸੀਰ ਦੀ ਦਿੰਦੇ ਹਾਂ। ਟਾਈਫਾਇਡ ਬੁਖਾਰ ਜਿਹੜਾ ਹੈ, ਉਹਦੀ ਦਵਾਈ ਦਿੰਦੇ ਹਾਂ। ਹਰੇਕ ਤਰ੍ਹਾਂ ਦੀ ਦਵਾਈ ਅਸੀਂ, ਹਰ ਇੱਕ ਰੋਗ ਦੀ ਦਵਾਈ, ਮੋਟਾਪੇ ਤੋਂ ਦਵਾਈ ਜਿਹੜੀ ਦਿੰਦੇ ਹਾਂ, ਗੋਡੇ ਦਰਦ, ਲੱਤ ਦਰਦ, ਜੋ ਵੀ ਪ੍ਰੋਬਲਮ ਸਰੀਰ ਦੇ ਵਿੱਚ ਆਉਂਦੀ ਹੈ ਨਾ, ਕਈ ਵਾਰੀ ਬਲੌਕ ਸਰੀਰ ਦੇ ਵਿੱਚ ਆ ਜਾਂਦੀ ਹੈ। ਜਿਸ ਤਰ੍ਹਾਂ ਅੰਦਰ ਸਾਡੇ ਜਿਹੜਾ ਹੈ ਗੈਸ ਬਣਨਾ ਸ਼ੁਰੂ ਹੋ ਜਾਂਦਾ ਹੈ, ਗੈਸ ਤੋਂ ਜਿਹੜੀ ਹੈ ਸਾਨੂੰ ਕਬਜ਼ ਜਿਹੜੀ ਹੈ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਆਉਂਦੀ ਹੈ। ਸੋ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਅਸੀਂ ਵੀਡੀਓ ਬਣਾਉਣ ਦਾ ਮਕਸਦ ਇਹ ਹੋਆ ਕਿ ਕਰ ਭਲਾ ਤੇ ਹੋ ਭਲਾ। ਜਿੰਨਾ ਵੀ ਅਸੀਂ ਭਲਾ ਕਰ ਲਾਂਗੇ ਦੁਨੀਆ ਦੇ ਉੱਤੇ, ਇੱਕ ਮੇਰੀ ਇਹੀ ਅਰਦਾਸ ਗੁਰੂ ਦੇ ਅੱਗੇ ਹੈ ਕਿ ਪ੍ਰਮਾਤਮਾ ਇੱਕ ਦੁਨੀਆ ਦੇ ਉੱਤੇ ਨਾਂ ਛੱਡ ਕੇ ਜਾਣਾ ਹੈ, ਇੱਕ ਨਾਂ ਇਹੋ ਜਿਹਾ ਛੱਡ ਜਾਓ ਜਿਹੜੇ ਲੋਕ ਮਰਿਆਂ ਤੋਂ ਬਾਅਦ ਵੀ ਯਾਦ ਕਰਨ। ਤੇ ਅਸੀਂ ਇਸ ਕਰਕੇ ਕੰਮ ਆਰੰਭਿਆ ਸੀ ਕਿ ਜਿਹੜੇ ਗਰੀਬ ਲੋਕ ਹੈ ਉਹ ਰਾਜੀ ਹੋ ਸਕਣ, ਉਹ ਕਰਜ਼ੇ ਤੋਂ ਮੁਕਤ ਹੋ ਸਕਣ, ਕਿਉਂਕਿ ਇੰਨਾ ਪੈਸਾ ਨਹੀਂ ਹੈਗਾ। ਪੀੜਤ ਲੋਕ ਜਿਹੜੇ ਹੈ ਬਿਮਾਰੀ ਦੇ ਨਾਲ ਮੰਜੇ ਦੇ ਉੱਤੇ ਬੈਠੇ ਤੜਫ ਰਹੇ ਹੈ, ਮੰਜਿਆਂ ਦੇ ਉੱਤੇ ਤੜਫ ਰਹੇ। ਮੇਰੀ ਇਹੀ ਬੇਨਤੀ ਹੈ ਮਰੀਜ਼ਾਂ ਨੂੰ ਖਾਸ ਕਰਕੇ ਕਿ ਜਿਨ੍ਹਾਂ ਨੇ ਔਰ ਆਪਣੀ ਤੰਦਰੁਸਤੀ ਪ੍ਰਾਪਤ ਕਰਨੀ ਹੈ, ਉਹ ਸਾਡੇ ਤੋਂ ਦਵਾਈ ਲੈ ਕੇ ਉਹ ਰੋਗ ਤੋਂ ਮੁਕਤੀ ਜਿਹੜੀ ਉਹ ਪ੍ਰਾਪਤ ਕਰ ਸਕਦਾ ਹੈ। ਪਰ ਇਹ ਗੁਰੂ ਦੀ ਰਹਿਮਤ ਦੇ ਨਾਲ, ਮੇਰੇ ਪਾਤਸ਼ਾਹ ਕਹਿੰਦੇ ਆ ਨਾ, ਵੈਦਾਂ ਸੰਦਾਂ ਸੰਗ ਇਕੱਠਾ ਹੋਇਆ, ਔਖਦ ਆਵੇ ਰਾਸ ਵਿੱਚ ਆਪ ਖਲੋਇਆ। ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਰੋਗਾਂ ਦਾ ਨਾਮ ਜਿਹੜਾ ਹੈ, ਉਹ ਨਾਮ ਹੀ ਹੈ। ਇਹ ਰੋਗਾਂ ਦੀ ਮੁਕਤੀ ਜਿਹੜੀ ਉਹ ਪਰਮਾਤਮਾ ਕਰਦਾ ਹੈ। ਵੇਖੋ, ਇੱਕ ਜਰੀਆ ਬਣ ਜਾਂਦਾ ਹੈ, ਵਿਧੀ ਬਣ ਜਾਂਦੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਫਲਾਨਾ ਯਾਰ ਬੜਾ ਡਾਕਟਰ ਬੜਾ ਸਿਆਣਾ ਹੈ। ਉਹ ਸਿਆਣਾ ਨਹੀਂ, ਕਿਉਂਕਿ ਉਹ ਪਰਮਾਤਮਾ ਨੇ ਉਹਨੂੰ ਸਿਆਣਾ ਕੀਤਾ ਹੈ। ਉਹ ਹਿਰਦੇ ਵਿੱਚ ਵਸ ਕੇ ਉਹਦੇ ਤੋਂ ਉਹ ਦਵਾਈ ਪਰਮਾਤਮਾ ਦੇ ਰਿਹਾ ਹੈ। ਉਹ ਆਪ ਵਸ ਕੇ ਉਹਦੀ ਵਡਿਆਈ ਜਿਹੜੀ ਉਹ ਪਰਮਾਤਮਾ ਉਹਦੀ ਵਡਿਆਈ ਕਰ ਰਿਹਾ ਹੈ। ਇਸ ਕਰਕੇ ਜੋ ਅੱਜ ਤੱਕ ਮੈਨੂੰ 10 ਸਾਲ ਹੋ ਗਏ ਹੈ ਇਹ ਦੇਸੀ ਦਵਾਈ ਦਾ ਕੰਮ ਕਰਦਿਆਂ ਨੂੰ, ਅਸੀਂ ਨਬਜ਼ ਵੇਖ ਕੇ ਦਵਾਈ ਦਿੰਦੇ ਹਾਂ। ਬਾਹਰ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਦਵਾਈ ਪਾਰਸਲ ਹੋ ਜਾਂਦੀ ਹੈ। ਬਹੁਤ ਮਰੀਜ਼ ਗੁਰੂ ਦੀ ਕਿਰਪਾ ਦੇ ਨਾਲ ਰਾਜੀ ਹੋਏ ਹੈ। ਜਿਹੜਾ ਰਾਜੀ ਹੋ ਜਾਂਦਾ ਹੈ, ਮੇਰੀ ਇਹੀ ਬੇਨਤੀ ਹੁੰਦੀ ਹੈ ਕਿ ਮੇਰੇ ਭਲੇ ਦੀ ਅਰਦਾਸ ਕਰੋ, ਮੇਰੀ ਇਹ ਅਰਦਾਸ ਕਰੋ, ਗੁਰੂ ਪਾਤਸ਼ਾਹ ਮੈਨੂੰ ਚਰਨਾਂ ਦੇ ਨਾਲ ਜੋੜ ਲਵੇ, ਮੈਨੂੰ ਨਾਮ ਦੀ ਬਖਸ਼ਿਸ਼ ਕਰ ਦਵੇ, ਮੈਨੂੰ ਹੋਰ ਕੁਝ ਨਹੀਂ ਜੇ ਚਾਹੀਦਾ। ਬੜੀਆਂ ਰਹਿਮਤਾਂ ਹੈ ਗੁਰੂ ਪਾਤਸ਼ਾਹ ਦੀਆਂ। ਸਿਰਫ ਮੇਰੀ ਜਿਹੜੀ ਅਰਦਾਸ ਇਹੀ ਕਰਿਆ ਕਰੋ ਕਿ ਮੇਰੀ ਜਿਹੜੀ ਡਿਊਟੀ ਪ੍ਰਮਾਤਮਾ ਨੇ ਲਾਈ ਹੈ, ਸੇਵਾ ਕਰਨ ਦੀ ਲਾਈ ਹੈ, ਇਹ ਮੈਂ ਸੇਵਾ ਜਿਹੜੀ ਜਿੰਨੇ ਕੁ ਮੇਰੇ ਸਵਾਸ ਹੈ, ਜ਼ਿੰਦਗੀ ਹੈ, ਉਹ ਮੈਂ ਸੇਵਾ ਕਰਦਾ ਰਵਾਂ। ਇਹ ਮੇਰੀ ਜਿਹੜੀ ਹੈ ਇਹ ਸਾਰਿਆਂ ਅਗਾੜੀ ਬੇਨਤੀ ਹੈ। ਐਤਵਾਰ ਨੂੰ ਅਸੀਂ ਜਿਹੜਾ ਟਾਈਮ ਰੱਖਿਆ ਨਾ ਜੀ, ਖਾਸ ਕਰਕੇ ਐਤਵਾਰ ਅਸੀਂ ਆਪਣੇ ਘਰ ਦੇ ਵਿੱਚ ਬਾਹਰ ਬੈਗ ਤੇ ਖੇਤਾਂ ਤੇ ਦਵਾਈ ਦਿੰਦੇ ਹਾਂ। ਹੁਣ ਵੀ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਹਾਂ। ਸਾਡੇ ਕੋਲ ਜੋ ਕਿ ਸ਼ੂਗਰ ਦੇ ਮਰੀਜ਼ ਆਏ ਹੈ, 8 ਵਜੇ ਤੋਂ ਲੈ ਕੇ 12 ਵਜੇ ਤੱਕ ਦਵਾਈ ਜਿਹੜੀ ਹੈ ਉਹ ਅਸੀਂ ਘਰ ਦੇ ਵਿੱਚ ਦਵਾਂਗੇ। ਬਾਕੀ ਇੱਕ ਬੇਨਤੀ ਜ਼ਰੂਰੀ ਹੈ, ਜਿਹੜੀ ਪੱਥਰੀ ਦੀ ਦਵਾਈ ਹੈ ਨਾ ਜੀ, ਪੱਥਰੀ ਦੀ ਦਵਾਈ ਅਸੀਂ ਜਿਹੜੀ ਹੈ ਉਹ ਫ੍ਰੀ ਕੀਤੀ ਹੋਈ ਹੈ। ਹੋਰ ਵੀ ਕਈ ਦਵਾਈਆਂ ਇਹੋ ਜਿਹੀਆਂ ਜਿਹੜੀਆਂ ਹੈ, ਉਹ ਅਸੀਂ ਫ੍ਰੀ ਜਿਹੜੀ ਦਵਾਈ ਦੇ ਰਹੇ ਹਾਂ। ਜਿਸ ਤਰ੍ਹਾਂ ਸਾਡੇ ਜਿਹੜੇ ਹੱਡ ਜਿਹੜੇ ਹੈ ਉਹ ਫ੍ਰੈਕਚਰ ਹੋ ਜਾਂਦੇ ਹੈ, ਕਈ ਵਾਰੀ ਟੁੱਟ ਜਾਂਦੇ ਹੈ, ਨਿਕਲ ਜਾਂਦੇ ਡਿੱਗਣ ਲੱਗਿਆਂ, ਉਹ ਵੀ ਦਵਾਈ ਅਸੀਂ ਜਿਹੜੀ ਹੈ ਉਹ ਫ੍ਰੀ ਦਿੰਦੇ ਹਾਂ। ਬਾਕੀ ਜਿਹੜੀਆਂ ਦਵਾਈਆਂ ਹੈ, ਇਹ ਪੰਸਾਰੀ ਖਰਚੇ ਤੇ ਦਿੰਦੇ ਹਾਂ। ਜੇ ਕੋਈ ਆਪ ਬਣਾਉਣੀ ਚਾਹੁੰਦਾ ਹੋਵੇ ਕਿ ਅਸੀਂ ਆਪ ਘਰੇ ਬਣਾਉਣੀ ਹੈ, ਉਹ ਸਾਡੇ ਤੋਂ ਨੁਸਖਾ ਲਿਖਾ ਕੇ ਪੰਸਾਰੀ ਤੋਂ ਸਮਾਨ ਲਿਆ ਕੇ ਘਰੇ ਵੀ ਦਵਾਈ ਬਣਾ ਸਕਦਾ ਹੈ। ਸਾਡਾ ਨੰਬਰ ਨਾਲ ਨਾਲ ਸਕਰੀਨ ਤੇ ਵੀ ਚੱਲੇਗਾ, ਮੈਂ ਵਿੱਚ ਬੋਲ ਵੀ ਦੇਣਾ ਹੈ, 98158 33749, 98158 33749। ਦਾਸ ਕਵੀਸ਼ਰ ਮੁਖਤਾਰ ਸਿੰਘ, ਪਿੰਡ ਸੰਗਵਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹੁਣ ਮੈਂ ਬੇਨਤੀ ਕਰਾਂਗਾ ਕਿ ਭੈਣ ਜੀ ਹੋਣਾਂ ਨੂੰ ਕਿ ਇਹਨਾਂ ਨੇ ਦਵਾਈ ਸਾਡੇ ਤੋਂ ਖੜੀ ਸੀ, ਪੁੱਛਾਂਗੇ ਕਿ ਕਿੰਨਾ ਚਿਰ ਤੁਸੀਂ ਦਵਾਈ ਖਾਧੀ ਹੈ, ਕਿੰਨੀ ਤੁਹਾਡੀ ਪਹਿਲਾਂ ਸ਼ੂਗਰ ਸੀ, ਹੁਣ ਸ਼ੂਗਰ ਜਿਹੜੀ ਕਿੰਨੀ ਰਹਿ ਗਈ ਹੈ। ਪਰ ਇਹਨਾਂ ਨੇ ਦੱਸਿਆ ਸੀ 140, ਜਦੋਂ ਫੋਨ ਤੇ ਮੈਨੂੰ ਦੱਸਿਆ, ਮੈਂ ਦਵਾਈ ਇਹਨਾਂ ਦੀ ਬਿਲਕੁਲ ਬੰਦ ਕਰਵਾ ਦਿੱਤੀ ਹੈ। ਆਓ ਮੈਂ ਹੁਣ ਭੈਣ ਜੀ ਹੋਣਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਹੁਣ ਕਿਵੇਂ ਠੀਕ ਹੋ, ਹੁਣ ਦਵਾਈ ਜਿਹੜੀ ਉਹ ਕਾਹਦੀ ਲੈਣ ਵਾਸਤੇ ਆਏ ਹੋ? ਹਾਂਜੀ ਭੈਣ ਜੀ, ਦੱਸਿਓ ਜੀ।
ਹਾਂਜੀ ਵੀਰ ਜੀ, ਮੈਂ ਬਿਲਕੁਲ ਠੀਕ ਆ। ਹਾਂਜੀ, ਕਿਉਂਕਿ ਸ਼ੂਗਰ ਮੇਰੀ ਇੰਨੀ ਸੀ ਨਾ, ਤੇ ਅੰਦਰ ਦੁੱਖ ਮੇਰੇ ਇੰਨੇ, ਸਾਰੇ ਦਵਾਈ ਨਾਲ ਕੱਟੇ ਗਏ ਆ। ਬਹੁਤ ਜ਼ਿਆਦਾ ਮੇਰੇ ਦੁੱਖ ਸੀਗੇ, ਹੁਣ ਮੇਰਾ ਸਰੀਰ ਬਹੁਤ ਲੋਹੇ ਵਰਗਾ ਹੈ। ਤੇ 500 ਤੋਂ ਮੇਰੀ 140 ਰੁਪਏ ਆ ਗਈ ਆ।
ਠੀਕ ਹੈ।
ਸ਼ੂਗਰ। ਹਾਂਜੀ, ਹੁਣ ਮੈਂ ਬਿਲਕੁਲ ਠੀਕ ਆ। ਮੈਂ ਸਭਰਾਵੀਂ ਗੱਲ ਨੰਬਰ ਦੇ ਕੇ ਆਈ ਆ।
ਤੇ ਅੱਜ ਦਵਾਈ ਤੁਸੀਂ ਕਾਹਦੀ ਲੈਣ ਵਾਸਤੇ ਆਏ ਹੋ?
ਅੱਜ ਮੋਟਾਪੇ ਦੀ ਲੈਣ ਵਾਸਤੇ ਆਈ।
ਅੱਛਾ, ਵੇਖੋ ਜੀ, 140 ਸ਼ੂਗਰ ਇਹਨਾਂ ਦੱਸਿਆ ਹੈ, ਬਿਲਕੁਲ ਦਵਾਈ ਇਹਨਾਂ ਨੂੰ ਕਹਿ ਦਿੱਤਾ ਜੀ ਬੰਦ ਹੈ। ਮੋਟਾਪੇ ਦੀ ਦਵਾਈ ਜਿਹੜੀ ਹੈ ਉਹ ਅੱਜ ਅਸੀਂ ਇਹਨੂੰ ਦਵਾਂਗੇ। 10 ਦਿਨ ਦੀ ਅਸੀਂ ਦਵਾਈ ਦੇਣੀ ਹੈ। 10 ਦਿਨਾਂ ਬਾਅਦ ਫਿਰ ਵੇਖਾਂਗੇ ਕਿੰਨਾ ਮੋਟਾਪਾ ਜਿਹੜਾ ਘਟਣਾ ਸ਼ੁਰੂ ਹੋਇਆ ਹੈ। ਤੇ ਇਹ 3 ਮਹੀਨੇ ਦੀ ਅਸੀਂ ਇਹਨੂੰ ਦਵਾਈ ਖਵਾਉਣੀ ਹੈ। 3 ਮਹੀਨਿਆਂ ਦੇ ਵਿੱਚ ਜਿਹੜਾ ਮੋਟਾਪਾ ਹੈ ਉਹ ਬਿਲਕੁਲ ਜਿਹੜਾ ਇਹਨਾਂ ਦਾ ਠੀਕ ਹੋ ਜਾਵੇਗਾ। ਇਹੀ ਮੇਰੀ ਬੇਨਤੀ ਵਾਰ-ਵਾਰ ਸਾਰੇ ਮਰੀਜ਼ਾਂ ਨੂੰ, ਵੱਧ ਤੋਂ ਵੱਧ ਜਿਹੜੀ ਹੈ ਇਹ ਵੀਡੀਓ ਜਿਹੜੀ ਸ਼ੇਅਰ ਕਰ ਦਿਓ। ਜਿੰਨੀ ਸ਼ੇਅਰ ਕਰੋਗੇ ਓਨਾ ਹੀ ਭਲਾ ਹੈ, ਕਿਉਂਕਿ ਮੇਰੇ ਪਾਤਸ਼ਾਹ ਕਹਿੰਦੇ ਜੇ ਕੋਈ ਕਿਸੇ ਦਾ ਭਲਾ ਕਰਦਾ ਹੈ ਜਾਂ ਭਲਾ ਮੰਗਦਾ ਹੈ, ਭਲਾ ਕਰਨ ਵਾਲੇ ਦਾ ਵੀ ਭਲਾ ਹੈ। ਜੇ ਕੋਈ ਭਲਾ ਲੋਚੇ ਸਭਨਾ ਕਾ, ਸੋ ਆਪਣਾ ਭਲਾ ਮਨਾਇਂਦਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਹੜੀ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਇੱਕ ਮਰੀਜ਼ ਦੇ ਕੋਲ ਇਹ ਵੀਡੀਓ ਪਹੁੰਚ ਜੇ, ਭਲਾ ਹੋ ਸਕੇ। ਅਸੀਂ ਹਰੇਕ ਰੋਗ ਦੀ ਜਿਹੜੀ ਦਵਾਈ ਅਸੀਂ ਤਿਆਰ ਕਰਕੇ ਜਿਹੜੀ ਹੈ ਉਹ ਮਰੀਜ਼ਾਂ ਤੱਕ ਪਹੁੰਚਾਉਂਦੇ ਹਾਂ। ਜੇ ਕੋਈ, ਫੇਰ ਮੈਂ ਇਹੀ ਬੇਨਤੀ ਕਰਦਾ, ਆਪ ਤਿਆਰ ਕਰਨੀ ਚਾਹੁੰਦਾ ਹੋਵੇ, ਉਹ ਸਾਡੇ ਤੋਂ ਨੁਸਖੇ ਲਿਖਾ ਕੇ ਆਪ ਵੀ ਤਿਆਰ ਕਰ ਸਕਦਾ ਹੈ। ਪਰ ਇਹ ਗੁਰੂ ਦੀਆਂ ਵਡਿਆਈਆਂ ਹੈ, ਸਾਹਿਬ ਹੱਥ ਵਡਿਆਈਆਂ, ਜਿਸ ਭਾਵੇ ਤਿਸ ਦੇ। ਵਡਿਆਈ ਜਿਹੜੀ ਇਹ ਗੁਰੂ ਪਰਮਾਤਮਾ ਸਾਨੂੰ ਬਖਸ਼ ਰਿਹਾ ਜੇ। ਇਹੀ ਮੇਰੀ ਵਾਰ-ਵਾਰ ਇਹ ਬੇਨਤੀ ਹੈ ਮਰੀਜ਼ਾਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਹੈ ਇਹ ਵੀਡੀਓ ਸ਼ੇਅਰ ਕਰਕੇ ਦੇਸੀ ਦਵਾਈ ਖਾ ਕੇ ਇਹ ਰੋਗ ਨੂੰ ਜੜ੍ਹ ਤੋਂ ਖਤਮ ਕਰੋ, ਕਿਉਂਕਿ ਰੋਗ ਜੜ੍ਹ ਤੋਂ ਖਤਮ ਦੇਸੀ ਦਵਾਈ ਨਾਲ ਹੁੰਦਾ ਹੈ। ਭਾਵੇਂ ਜਿੱਥੋਂ ਮਰਜ਼ੀ ਖਾਓ, ਮੈਂ ਨਹੀਂ ਕਹਿੰਦਾ ਕਿ ਮੇਰੇ ਤੋਂ ਖਾਓ, ਜਿੱਥੋਂ ਵੀ ਖਾਓ, ਖਾਓ, ਦੇਸੀ ਦਵਾਈ ਖਾਓ। ਜੇ ਤੁਸੀਂ ਔਰ ਸਦਾ ਲਈ ਇਸ ਰੋਗ ਤੋਂ ਮੁਕਤੀ ਜਿਹੜੀ ਪਾਉਣੀ ਚਾਹੁੰਦੇ ਹੋ, ਜੜ੍ਹ ਤੋਂ ਜਿਹੜਾ ਰੋਗ ਖਤਮ ਕਰਨਾ ਤੇ ਦੇਸੀ ਦਵਾਈ ਨਾਲ ਹੋਣਾ ਹੈ। ਇਹੀ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।